ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਕੁਝ ਨਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਜ ਪਹੁੰਚੇ ਹਾਂ ਬਾਬਾ ਰਾਜਾ ਜੀ ਕੋਲੇ। ਅ, ਅਕਸਰ ਹੀ ਤੁਸੀਂ ਇਹਨਾਂ ਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਜਿਹੜੇ ਲੋਕਲ ਸਾਨੂੰ ਦੇਖਦੇ ਆ, ਉਹਨਾਂ ਨੇ ਬਾਬਾ ਜੀ ਦਾ ਨਾਮ ਸੁਣਿਆ ਹੀ ਹੋਊਗਾ ਤੇ ਕਾਫੀ ਲੰਮੇ ਸਮੇਂ ਤੋਂ ਇਹ ਜਿਹੜੀ ਅ, ਸੰਗਤਾਂ ਦੀ ਸੇਵਾ ਕਰਦੇ ਆ ਤੇ ਆਪਣੇ ਘਰ ਵਿੱਚ ਹੀ ਇਹ ਪੀਰਾਂ ਦੀ ਜਿਹੜੀ ਗੱਦੀ ਲਾਉਂਦੇ ਆ ਤੇ ਇੱਥੋਂ ਕਾਫੀ ਸੰਗਤਾਂ ਨੂੰ ਜਿਹੜੇ ਫਾਇਦੇ ਹੁੰਦੇ ਆ। ਸਾਨੂੰ ਵੀ ਪਤਾ ਲੱਗਿਆ ਸੀ, ਸਾਨੂੰ ਵੀ ਅੱਜ ਗੱਲਬਾਤ ਕਰਨ ਦਾ ਸਮਾਂ ਬਾਬਾ ਜੀ ਨਾਲ ਮਿਲਿਆ ਤੇ ਸਭ ਤੋਂ ਪਹਿਲਾਂ ਤਾਂ ਆਪਾਂ ਚੈਨਲ ਤੇ ਸਵਾਗਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
Daily Report TV ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਜੀ।
ਅ, ਬਾਬਾ ਜੀ, ਜੇਕਰ ਗੱਲ ਕਰੀਏ ਤਾਂ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਇਸ ਗੱਦੀ ਤੇ ਸੇਵਾ ਤੇ ਜਿਹੜੇ ਅ, ਲੋਕਾਂ ਦੀ ਸੇਵਾ ਕਰਦੇ ਹੋ ਤੇ ਅਕਸਰ ਹੀ ਜਿਹੜੇ ਲੋਕ ਵੀ ਇੱਥੋਂ ਖੁਸ਼ ਹੋ ਕੇ ਜਾਂਦੇ ਆ ਤੇ ਸਾਨੂੰ ਵੀ ਜਿਸ ਤਰ੍ਹਾਂ ਸੰਗਤ ਦੇ ਵਿਊ ਮਿਲਦੇ ਆ ਤੇ ਅਸੀਂ ਵੀ ਅੱਜ ਇੱਥੇ ਪਹੁੰਚੇ ਆ। ਤੇ ਕਿੰਨੇ ਕੁ ਟਾਈਮ ਤੋਂ ਜਿਹੜਾ ਤੁਸੀਂ ਗੱਦੀ ਦੀ ਸੇਵਾ ਕਰਦੇ ਆ, ਇੱਕ ਵਾਰੀ ਸਾਡੇ ਦਰਸ਼ਕਾਂ ਨਾਲ ਵੀ ਸਾਂਝ ਜ਼ਰੂਰ ਪਾ ਦਿਓ ਜੀ।
ਦੇਖੋ ਜੀ, ਜਿਹੜੀ ਗੱਦੀ ਹੈਗੀ ਪਿੱਛੋਂ ਬਜ਼ੁਰਗ ਕਰਦੇ ਆਏ ਆ, ਚੌਦਾਂ ਕੁ ਸਾਲ ਮੈਨੂੰ ਬੈਠਣ ਹੋ ਗਏ ਗੱਦੀ 'ਤੇ, ਜੋ ਕਿ ਸੇਵਾ ਸੰਗਤ ਕਰੀ ਜਾਂਦੇ ਆ।
ਠੀਕ ਹੈ ਜੀ। ਹਾਂਜੀ। ਤੇ ਅ, ਪਿਛਲੇ ਚੌਦਾਂ ਸਾਲਾਂ ਤੋਂ ਤੁਸੀਂ ਤੁਸੀਂ ਇੱਥੇ ਸੇਵਾ ਕਰਦੇ ਹੋ।
ਬਾਕੀ ਜੀ। ਜੀ ਜੀ ਜੀ।
ਅ, ਜੇਕਰ ਗੱਲ ਕਰਦੇ ਹਾਂ ਬਾਬਾ ਜੀ, ਅੱਜ ਕੱਲ੍ਹ ਜਿਵੇਂ ਆਪ- ਪੰਜਾਬ ਦੀ ਗੱਲ ਕਰ ਲਈਏ ਤਾਂ ਵੀ ਹਰ ਕੋਈ ਜਿਵੇਂ ਆਪਣੇ ਇੱਥੇ ਥੋੜ੍ਹਾ ਜਿਹਾ ਜ਼ਿਆਦਾ ਧਰਮਾਂ ਦੇ ਵਿੱਚ ਵੰਡਿਆ ਜਾਂਦਾ, ਜਿਵੇਂ ਅਲੱਗ-ਅਲੱਗ ਧਰਮਾਂ ਦੀਆਂ ਇੱਥੇ ਗੱਲਾਂ ਕਰੀਆਂ ਜਾਂਦੀਆਂ, ਕੋਈ ਕਿਸ ਵਿਊ ਨਾਲ ਦੇਖਦਾ, ਕੋਈ ਕਿਸ ਵਿਊ ਨਾਲ ਦੇਖਦਾ। ਆਪਾਂ ਜਿਹੜੇ ਅ, ਸੰਗਤ ਤੁਹਾਡੇ ਕੋਲੇ ਆਉਂਦੀ ਹੈ ਤੇ ਕਿੰਨੇ ਕੁ ਪਰਸੈਂਟ ਆ ਜਿਹੜੇ ਉਹ ਇੱਥੋਂ ਜਿਹੜੇ ਖੁਸ਼ ਹੋ ਕੇ ਜਾਂਦੇ?
ਦੇਖੋ, ਜਿਹੜੀ ਮੇਨ ਗੱਲ ਆ, ਆਪਾਂ ਵਿਦਆਊਟ ਫੀਸ ਦੇਖਦੇ ਹਾਂ, ਜਿਹੜੀ ਕੋਈ ਆਪਣੀ ਕੋਈ ਫੀਸ ਨਹੀਂ ਲੈਣ ਦੇਣ ਦੀ, ਓਨਲੀ ਸੇਵਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਸੱਤਰ ਪਰਸੈਂਟ ਮਸਲਾ ਹੱਲ ਹੁੰਦਾ, ਤੀਹ ਕੁ ਪਰਸੈਂਟ ਜਿਵੇਂ ਕੋਈ ਪਰਹੇਜ਼ ਨਹੀਂ ਕਰਦਾ ਜਾਂ ਕੋਈ ਆਪਦੇ ਘਰੇ ਕਵਰ ਨਹੀਂ ਕਰਦਾ, ਸੱਤਰ ਪਰਸੈਂਟ ਮਸਲਾ ਤਕਰੀਬਨ ਹੱਲ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ। ਅ, ਜਿਹੜੀ ਸੰਗਤ ਆਪਣੇ ਕੋਲ ਆਉਂਦੀ ਹੈ ਜ਼ਿਆਦਾ ਦਵਾ ਨਾ ਕਿ ਆਪਾਂ ਕੋਈ ਦਵਾਈਆਂ ਦਾ ਵੀ ਨਾਲ ਜੀ ਕੁਛ, ਜਿਵੇਂ ਅ, ਮ- ਸੁਣਨ 'ਚ ਪਤਾ ਲੱਗਿਆ ਸੀ ਕੋਈ ਨਗ ਵਗੈਰਾ ਵੀ ਤੁਸੀਂ ਨਾਲ ਕਰ?
ਹਾਂਜੀ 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 ਇੱਕ ਆਪਾਂ ਗੈਮ ਕੰਪਨੀ ਦੇ ਵਧੀਆ ਬ੍ਰਾਂਡ ਆ,
ਠੀਕ ਹੈ ਜੀ।
ਉਹ ਸੇਲ ਕਰਦੇ ਹਾਂ ਆਪਾਂ, ਮਤਲਬ ਕਿ ਹੋਲਸੇਲ ਦੇ ਰੇਟ 'ਚ ਬਿਲਕੁਲ ਘੱਟ ਰੇਟ 'ਤੇ, ਰਾਸ਼ੀ ਵਾਲੇ ਨਾਲ।
ਅੱਛਾ। ਠੀਕ ਹੈ ਜੀ। ਠੀਕ ਹੈ, ਉਹਦੇ ਨਾਲ ਕੋਈ ਆਪਾਂ ਐਕਸਟਰਾ ਕੋਈ ਦਵਾਈਆਂ ਵੀ ਦਿੰਦੇ ਆ ਨਾਲ?
ਹਾਂਜੀ ਹਾਂਜੀ ਡਾਕਟਰ ਡੀ ਫਾਰਮੇਸੀ ਕੀਤੀ ਆਯੁਰਵੈਦਿਕ ਮੇਰੀ, ਅਤੇ ਉਹਦੇ ਵਿੱਚ ਆਪਾਂ ਦੇਸੀ ਆਯੁਰਵੈਦਿਕ ਕਰਦੇ ਹਾਂ।
ਠੀਕ ਹੈ ਜੀ। ਠੀਕ ਠੀਕ। ਅ, ਜਿਵੇਂ ਕਿ ਤੁਹਾਨੂੰ ਬਾਬਾ ਜੀ ਨੇ ਆਪਣੇ ਉਹ ਦੱਸਿਆ ਵੀ ਕੋਈ ਦਵਾ ਦੇ ਨਾਲ ਦਵਾਈਆਂ ਦੀ ਵੀ ਜਿੱਥੇ ਲੋੜ ਆ ਤੇ ਉੱਥੇ ਦਵਾਈਆਂ ਦਾ ਵੀ ਕੰਮ ਕਰਦੇ ਆ। ਤੇ ਅ, ਸੰਗਤ ਬਾਬਾ ਜੀ ਜਿਵੇਂ ਲੋਕਲ ਪੰਜਾਬ ਜਾਂ ਹੋਰ ਸਟੇਟਾਂ ਤੋਂ ਵੀ ਆਪਣੇ ਕੋਲੇ ਆਉਂਦੀ ਹੈ?
ਜੀ ਜੀ।
ਕਿਹੜੀਆਂ ਕਿਹੜੀਆਂ ਸਟੇਟਾਂ ਦੇ ਜਿਹੜੇ ਸਾਡੇ ਦਰਸ਼ਕਾਂ ਨੂੰ ਉਹ ਵੀ ਜ਼ਰੂਰ ਦੱਸ ਦਿਓ, ਕਿਉਂਕਿ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਹੈ ਜੀ ਤੇ ਇਹ ਵੀਡੀਓ ਦਾ ਪਤਾ ਨਹੀਂ ਹੁੰਦਾ ਕਿੱਥੇ ਕਿੱਥੇ ਜਿਹੜੀ ਆਪਣੇ ਲੋਕਾਂ ਨੇ ਦੇਖਣੀ, ਕਿ ਕਿਹੜੀਆਂ ਕਿਹੜੀਆਂ ਸਟੇਟਾਂ ਤੋਂ ਜ਼ਿਆਦਾਤਰ ਆਪਣੇ ਕੋਲੇ ਲੋਕ?
ਲਗਭਗ ਹੀ ਆਉਂਦੇ, ਕੁਛ ਕਹਿ ਨਹੀਂ ਸਕਦੇ, ਇਕੱਲੇ ਇਕੱਲੇ ਸਟੇਟ ਦਾ ਨਾਂ ਨਹੀਂ ਲੈ ਸਕਦੇ, ਲਗਭਗ ਹੀ ਤਕਰੀਬਨ।
ਠੀਕ। ਤੇ ਅੱਜ ਜਿੰਨਾ ਸੰਗਤਾਂ ਨੂੰ ਕੋਈ ਜਿਵੇਂ ਇਸ ਗੱਦੀ ਤੋਂ ਜ਼ਿਆਦਾ ਫਾਇਦਾ ਹੋਇਆ ਹੁੰਦਾ, ਉਹ ਸੰਗਤ ਅੱਜ ਆਪਣੇ ਵਿੱਚ ਹੈਗੀ ਹੈ ਜੀ, ਜੇਕਰ ਅਸੀਂ ਉਹਨਾਂ ਨਾਲ ਗੱਲਬਾਤ ਕਰੀਏ? ਕਿਉਂਕਿ ਅਕਸਰ ਹੀ ਕਹਿ ਦਿੰਦੇ ਆ ਵੀ ਅ, ਜਦੋਂ ਇਹ ਹੁੰਦੀਆਂ ਉਦੋਂ ਬਾਅਦ 'ਚ ਕੋਈ ਇੰਟਰਵਿਊ ਹੁੰਦਾ, ਉਹ ਇਹੀ ਕਹਿੰਦੇ ਪੇਡ ਪ੍ਰਮੋਸ਼ਨਾਂ ਹੁੰਦੀਆਂ, ਵੀ ਹਕੀਕਤ ਉਹ ਹੁੰਦੀ ਹੈ ਜਿਹੜੀ ਚੀਜ਼ ਕਿਸੇ ਦਾ ਫਾਇਦਾ ਹੋਇਆ ਹੋਵੇ ਤਾਂ ਆਪਾਂ ਉਹਨਾਂ ਨੂੰ ਅੱਜ ਕੈਮਰੇ ਦੇ ਸਾਹਮਣੇ ਕਰ ਦਈਏ। ਕੋਈ ਸੰਗਤ ਆਪਣੇ ਕੋਲ ਮੌਜੂਦ ਹੈ ਜੀ?
ਹਾਂਜੀ ਹਾਂਜੀ ਮੌਜੂਦ ਆ।
ਠੀਕ ਹੈ। ਕਿਸ ਤਰ੍ਹਾਂ ਦੇ ਉਹਨਾਂ ਦੇ ਫਾਇਦੇ ਹੋਏ ਆ ਜੀ, ਪਹਿਲਾਂ ਤੁਸੀਂ ਦੱਸ ਦਿਓ, ਫਿਰ ਆਪਾਂ ਉਹ ਸੰਗਤਾਂ ਦੇ ਵੀ ਜਿਹੜੇ ਵਿਊ ਲਵਾਂਗੇ ਜੀ।
ਜਿਵੇਂ ਕੁਛ ਬੱਚੇ ਨਾ ਹੋਣਾ, ਜਿਵੇਂ ਕਈ ਵਾਰੀ ਔਲਾਦ ਨਾ ਲੱਗਣਾ, ਕਾਫੀ ਕੇਸ ਇਸ ਤਰ੍ਹਾਂ ਜਿਨ੍ਹਾਂ ਦੇ ਜਿਵੇਂ ਡਾਕਟਰ ਨੇ ਡਿਕਲੇਅਰ ਕੀਤਾ ਸੀ ਬੱਚਾ ਨਹੀਂ ਹੁੰਦਾ, ਸਾਡੀ ਤਾਂ ਇੱਕ ਦੁਆ ਅਤੇ ਹਵਨ ਪੂਜਾ ਵੀ ਉਹਦੇ ਰਿਕੋਰਡਿੰਗ ਬੱਚੇ ਲੱਗੇ ਆ, ਕੁਛ ਇੱਥੇ ਮੌਜੂਦਾ ਹਾਜ਼ਰ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਜਿੱਦਾਂ ਕੋਈ ਜ਼ਿਆਦਾ ਹੀ ਗਰੀਬ ਲੋੜਵੰਦ ਪਰਿਵਾਰ ਹੁੰਦਾ, ਗਰੀਬ ਪਰਿਵਾਰ ਹੁੰਦਾ, ਜਿਹੜਾ ਉਹ ਹੋਸਪਿਟਲਾਂ ਦੇ ਖਰਚੇ ਮ, ਤਾਂ ਜਦੋਂ ਕਹਿੰਦੇ ਹੁੰਦੇ ਲਾਸਟ 'ਤੇ ਹੀ ਇੱਥੇ ਆਉਂਦਾ, ਜਿਵੇਂ ਬਾਅਦ 'ਚ ਅ, ਧਾਰਨਾਵਾਂ ਵੀ ਬਣਦੀਆਂ ਵੀ ਜੇ ਦਵਾਈ ਨਾਲ ਨਹੀਂ ਫਰਕ, ਅ, ਕਹਿੰਦੇ ਹੁੰਦੇ ਆ ਕਿਤੇ ਸਵਾਹ ਦੀ ਚੁੰਡੀ ਨਾਲ ਫਰਕ ਪੈ ਜਾਂਦਾ। ਜਦੋਂ ਘਰ ਤੋਂ ਜਮਾਂ ਉੱਜੜ ਕੇ ਆਉਂਦਾ ਤੇ ਉਹਦੀ ਕੋਈ ਇਸ ਤਰ੍ਹਾਂ ਦਾ ਕੋਈ ਉਹਨੂੰ ਕੋਈ ਲੈਸ ਵਗੈਰਾ ਵੀ ਹੁੰਦਾ, ਉਹਦੇ ਕੋਈ ਖਰਚੇ ਮ, ਇੱਥੇ ਤੁਹਾਡੇ ਕਿੰਨੇ ਕੁ ਜਿਹੜੇ ਖਰਚੇ ਜਿਹੜੇ ਲੋੜਵੰਦ ਪਰਿਵਾਰ ਆ ਜਿਹੜੇ ਤੁਹਾਡੇ ਨਾਲ ਸੰਪਰਕ ਕਰ ਸਕਣ?
ਦੇਖੋ ਜੀ, ਜਿਹੜਾ ਤਾਂ ਜੇ ਲੋੜਵੰਦ ਬੰਦਾ ਹੈਗਾ ਜਿਹਦੇ ਕੋਲ ਕੁਛ ਹੈ ਨਹੀਂ, ਉਹ ਤੋਂ ਪ੍ਰੋਪਰ ਸਮਾਨ ਹੀ ਲਿਆ ਜਾਂਦਾ ਵੀ ਲੈ ਕੇ ਆ ਪੂਜਾ ਦਾ, ਵੀ ਸਾਡੀ ਕੋਈ ਫੀਸ ਨਹੀਂ ਹੈਗਾ, ਵਿਦਆਊਟ ਫੀਸ ਹੀ।
ਠੀਕ ਹੈ ਜੀ।
ਚਾਹੇ ਹੈਗਾ ਕੁਛ ਨਹੀਂ ਹੈਗਾ, ਨੋ ਟੈਨਸ਼ਨ, ਵੀ ਅਸੀਂ ਛੱਡਦੇ ਹਾਂ ਵੀ ਜੋ ਤੁਹਾਡਾ ਦਿਲ ਕਰਦਾ ਲੰਗਰ 'ਚ ਪਾ ਜਾਓ, ਓਨਲੀ ਲੰਗਰ ਹੀ ਲੱਗਦਾ ਇੱਥੇ।
ਠੀਕ। ਤੇ ਕਿਹੜੇ ਕਿਹੜੇ ਦਿਨ ਤੁਸੀਂ ਸੰਗਤਾਂ ਦੇ ਜਿਹੜੇ ਇੱਥੇ ਗੱਦੀ ਤੇ ਬੈਠਦੇ ਆ ਦੇਖਦੇ ਹੋ, ਕਿਹੜੇ ਕਿਹੜੇ ਵਾਰ ਤੁਹਾਡੇ ਕੋਲ ਸੰਗਤਾਂ ਆਉਂਦੀਆਂ?
ਹਫ਼ਤੇ 'ਚ ਦੋ ਵਾਰ ਬੈਠਦੇ ਹਾਂ, ਵੀਰਵਾਰ ਅਤੇ ਸ਼ਨੀਵਾਰ।
ਅੱਛਾ, ਤੇ ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਆ, ਕੋਈ ਬਾਹਰਲੇ ਸਟੇਟਾਂ ਤੋਂ ਜਾਂ ਬਾਹਰਲੇ ਕੋਈ ਵਿਦੇਸ਼ਾਂ 'ਚ ਵੀ ਬੈਠੇ ਤੁਹਾਡੇ ਨਾਲ ਕੋਈ ਸੰਪਰਕ ਕਰਨੇ, ਇਹ ਕੰਮ ਫੋਨ 'ਤੇ ਵੀ ਹੋ ਜਾਂਦੇ ਬਾਬਾ ਜੀ ਕਿ ਆਉਣਾ ਹੀ ਪੈਂਦਾ ਜੀ?
ਨਹੀਂ ਸਰ, ਆਉਣਾ ਹੀ ਪੈਂਦਾ। ਇੱਕ ਸਾਡੇ ਆਉਣ ਦੇ ਵਿੱਚ ਇੱਥੇ ਟੋਕਨ ਲੱਗਦਾ, ਜਿਵੇਂ ਵੀਰਵਾਰ ਬੰਦਾ ਆਉਂਦਾ, ਉਦੋਂ ਟੋਕਨ ਅਸੀਂ ਆਏ ਨੂੰ ਹੀ ਦਿੰਦੇ ਹਾਂ, ਸੀਰੀਅਲ ਵਾਲੀ ਦੇਖਦੇ ਹਾਂ, ਵੀ ਇਹ ਨਹੀਂ ਹੈਗਾ ਜੇ ਕੋਈ ਮੇਰੇ ਕਲੋਜ਼ ਆ ਤੁਹਾਨੂੰ ਪਹਿਲਾਂ, ਜਿਵੇਂ ਬੰਦਾ ਆਇਆ ਟੋਕਨ ਦੇ ਰਿਕੋਰਡਿੰਗ ਦੇਖਦੇ ਹਾਂ, ਸੀਰੀਅਲ ਨੰਬਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ। ਅੱਛਾ, ਜਿਵੇਂ ਸੰਗਤ ਆਉਂਦੀ ਹੈ ਉਹਦਾ ਟੋਕਨ ਮਿਲਦਾ, ਉਸ ਤੋਂ ਬਾਅਦ ਫਿਰ ਉਹਨੂੰ ਜਿਹੜਾ ਉਹਨੂੰ ਸਮਾਂ ਮਿਲਦਾ ਜੀ।
ਜੀ ਜੀ ਜੀ।
ਤੇ ਅੱਜ ਆਈ ਹੋਈਆਂ ਸੰਗਤਾਂ ਦੇ ਆਪਾਂ ਜੇ ਰੂਹ ਹੋਣ ਰੂਬਰੂ ਹੋਣਾ ਹੋਈਏ ਤੇ ਪਹਿਲਾਂ ਤਾਂ ਸਾਨੂੰ ਇਹ ਦੱਸ ਦਿਓ ਵੀ ਕਿਹੜੇ ਕਿਹੜੇ ਵਾਰ ਤੇ ਮ, ਵੀ ਜੇ ਕਿਸੇ ਨੇ ਬਾਹਰੋਂ ਆਉਣਾ ਹੋਵੇ ਤੁਹਾਡੇ ਨਾਲ ਪਹਿਲਾਂ ਫੋਨ 'ਤੇ ਸੰਪਰਕ ਕਿਹੜੇ ਨੰਬਰਾਂ 'ਤੇ ਕਰ ਸਕਦਾ, ਉਹ ਵੀ ਪਲੀਜ਼ ਜ਼ਰੂਰ ਤੁਸੀਂ ਬੋਲ ਦਿਓ।
ਵੈਸੇ ਸਰ, ਵੈਸੇ ਪਹਿਲਾਂ ਹੀ ਫੋਨ ਅਸੀਂ ਅਟੈਂਡ ਕਰਦੇ ਸੀ, ਹੁਣ ਮੈਂ ਇੱਕ ਸੁਵਿਧਾ ਦਿੱਤੀ ਹੋਈ ਡੇਰੇ 'ਚ, ਜਿਵੇਂ ਫੋਨ ਜਿਹੜਾ ਅਸੀਂ ਲੋਂਚ ਕਰਦੇ ਹਾਂ ਉਹ ਅਟੈਂਡ ਹੋਊਗਾ ਹਰੇਕ ਸੇਵਾਦਾਰ ਦਾ।
ਠੀਕ ਹੈ। ਠੀਕ ਹੈ ਜੀ।
ਬਾਹਠ ਚੁਰਾਸੀ ਤਰੇਹਠ ਨੜਿਨਵੇਂ ਉਣਹੱਤਰ, ਬਾਹਠ ਚੁਰਾਸੀ ਤਰੇਹਠ ਨੜਿਨਵੇਂ ਉਣਹੱਤਰ।
ਇੱਕ ਠੀਕ ਹੈ, ਮਿਹਰਬਾਨੀ।
ਜੀ।
ਤੇ ਆਪਾਂ ਸੰਗਤਾਂ ਦੇ ਵੀ ਉਹਨਾਂ ਦੇ ਜ਼ਰੂਰ ਹੁਣ ਦਰਸ਼ਨ ਕਰਾਂਗੇ ਜਿਨ੍ਹਾਂ ਨੂੰ ਇੱਥੋਂ ਫਾਇਦੇ ਹੋਏ ਆ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਆਪਣਾ ਨਾਮ ਤੇ ਪਿੰਡ ਜ਼ਰੂਰ ਦੱਸ ਦਿਓ।
ਨਾਮ ਮੇਰਾ ਸਤਪਾਲ ਸਿੰਘ ਹੈ ਜੀ, ਪਿੰਡ ਦਬੜਾ ਜੀ, ਨਿਵਾਸੀ ਦਬੜੇ ਦਾ ਜੀ।
ਅੱਛਾ, ਕਿੰਨੇ ਕੁ ਟਾਈਮ ਤੋਂ ਤੁਸੀਂ ਇੱਥੇ ਬਾਬਾ ਜੀ ਦੇ ਜਿਹੜੇ ਡੇਰੇ ਤੇ ਆ ਰਹੇ ਹੋ?
ਹੋ ਗਏ ਜਾਣੀ ਕਿ ਸਾਲ ਡੇਢ ਸਾਲ ਹੋ ਗਿਆ ਜੀ ਆਉਂਦੇ ਨੂੰ।
ਅੱਛਾ, ਕਿਹੜੀਆਂ ਮੁਸ਼ਕਲਾਂ ਨੂੰ ਲੈ ਕੇ ਤੁਸੀਂ ਆਏ ਸੀ ਤੇ ਕੀ ਕੁਛ ਤੁਹਾਡੇ ਹੱਲ ਹੋਏ ਆ, ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝ ਪਾ ਦਿਓ।
ਬੱਚੇ ਕਰਕੇ ਆਏ, ਬੱਚਾ ਨਹੀਂ ਹੁੰਦਾ ਪਿਆ ਸੀਗਾ ਜੀ, ਛੇ ਸਾਲ ਹੋ ਗਏ ਅਤੇ ਬਾਬੇ ਦੀ ਕਿਰਪਾ ਨਾਲ ਇੱਥੋਂ ਬੱਚਾ ਹੋਇਆ ਜੀ।
ਠੀਕ ਹੈ ਜੀ। ਠੀਕ, ਕਿੰਨੇ ਕੁ ਥਾਵਾਂ ਤੋਂ ਤੁਸੀਂ ਉਸ ਤੋਂ ਪਹਿਲਾਂ ਕਿੰਨੇ ਕੁ ਹਸਪਤਾਲਾਂ 'ਚ ਦਵਾਈ ਲਈ ਸੀ, ਡਾਕਟਰਾਂ ਦਾ ਤੁਹਾਨੂੰ ਕੀ ਕਹਿਣਾ ਸੀ?
ਅਸੀਂ ਘੱਟੋ ਘੱਟ ਪੰਜਾਂ ਛੇਆਂ ਹਸਪਤਾਲਾਂ 'ਚ ਗਏ ਹਾਂ, ਕੁਛ ਬਾਬੇ ਕੋਲ ਵੀ ਗਏ ਹਾਂ, ਪਰ ਸਾਨੂੰ ਉੱਥੋਂ ਫਾਇਦਾ ਨਹੀਂ ਹੋਇਆ ਜੀ।
ਅੱਛਾ, ਹ
ਇੱਥੋਂ ਮੰਨ ਲਓ ਭੈਣ ਨੇ ਦੱਸੀ ਦੱਸ ਪਾਈ ਸੀਗੀ, ਉਹਦੇ ਕਰਕੇ ਬਾਬੇ ਕੋਲ ਆਏ ਫਿਰ ਜੀ।
ਠੀਕ ਹੈ। ਹਸਪਤਾਲ ਵਾਲੇ ਡਾਕਟਰ ਕੀ ਕਹਿ ਦਿੰਦੇ ਸੀ?
ਉਹ ਕਿਤੇ ਕਮੀ ਮੇਰੇ 'ਚ ਕੱਢ ਦਿੰਦੇ, ਕਿਤੇ ਵਾਈਫ 'ਚ ਕੱਢ ਦਿੰਦੇ ਵੀ ਉਹਦੇ ਮਤਲਬ ਮੰਨ ਲਓ ਆਂਡਾ ਨਹੀਂ ਬਣਦਾ, ਕਿਤੇ ਕੁਛ ਹੀ ਹੈ ਇਸ ਤਰ੍ਹਾਂ ਹੀ।
ਠੀਕ ਹੈ, ਜਾਣੀ ਕਿ ਜਦੋਂ ਹਸਪਤਾਲਾਂ 'ਚ ਜਵਾਬ ਮਿਲਿਆ ਤਾਂ ਇਸ ਬਾਬੇ ਦੀ ਇੱਥੇ ਆ ਕੇ ਤੁਹਾਡੀਆਂ ਜਿਹੜੇ ਇੱਕ ਝੋਲੀਆਂ ਭਰੀਆਂ।
ਹਾਂਜੀ ਹਾਂਜੀ, ਝੋਲੀਆਂ ਹਾਂਜੀ ਇੱਥੋਂ ਭਰੀਆਂ ਬਾਬੇ ਦੀ ਕਿਰਪਾ ਨਾਲ ਜੀ।
ਤੇ ਕੀ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਤਾਂ ਸੰਗਤ ਨੂੰ ਕਹਿੰਦਾ ਵੀ ਵੱਧ ਤੋਂ ਵੱਧ ਤੋਂ ਇੱਥੇ ਆਵੇ, ਠੀਕ ਹੈ ਜੀ, ਬਾਬਾ ਦੇ ਆ ਕੇ ਦਰਸ਼ਨ ਕਰੇ, ਮਿਲੇ, ਬਸ ਇਹੀ ਬੇਨਤੀ ਹੈ।
ਤੇ ਇੱਥੇ ਕੋਈ ਹਸਪਤਾਲਾਂ ਨਾਲੋਂ ਕੋਈ ਬਾਹਲੇ ਜ਼ਿਆਦਾ ਖਰਚੇ ਤਾਂ ਨਹੀਂ ਇੱਥੇ ਬਾਬੇ ਦੇ?
ਨਹੀਂ ਨਹੀਂ, ਕੋਈ ਖਰਚਾ ਨਹੀਂ ਇੱਥੇ ਜੀ। ਐਵੇਂ ਕਹਿ ਦਈਏ ਕੋਈ ਲੋਕ ਕਹਿੰਦੇ ਵੀ ਖਰਚੇ ਬਾਬਿਆਂ ਦੇ ਬਾਹਲੇ ਹੁੰਦੇ ਆ, ਇੱਥੇ ਕੋਈ ਖਰਚਾ ਨਹੀਂ ਗਾ ਜੀ।
ਇਹ ਬਾਈ ਜੀ ਨੇ ਜਿਵੇਂ ਤੁਹਾਨੂੰ ਦੱਸਿਆ ਹੀ ਹੈ ਸਾਰਿਆਂ ਨੂੰ, ਇੱਥੇ ਨਾਰਮਲ ਖਰਚੇ ਆ ਜਿਹੜੇ ਬਾਬਾ ਜੀ ਨੇ ਵੀ ਉਹ ਤਾਂ ਪਹਿਲਾਂ ਜ਼ਿਕਰ ਕੀਤਾ ਸੀਗਾ ਵੀ ਇੱਥੇ ਜਿਹੜਾ ਜੇ ਕੋਈ ਜ਼ਿਆਦਾ ਲੋੜਵੰਦ ਵੀ ਹੈ ਤਾਂ ਇਕੱਲਾ ਸਮਾਨ ਵੀ ਜਿੰਨਾ ਚਲੋ ਸਮੱਗਰੀ ਲੱਗਣੀ ਆ ਉਹ ਤਾਂ ਲੈ ਕੇ ਹੀ ਆਉਣਾ ਪੈਂਦਾ, ਵੀ ਉਹਦੇ 'ਚ ਵੀ ਅਸੀਂ ਹੱਲ ਕਰ ਦਿੰਦੇ ਹਾਂ। ਅਤੇ ਤੁਸੀਂ ਬਾਈ ਦੇ ਮੂੰਹੋਂ ਸੁਣਿਆ ਵੀ ਹੈ ਜਿਨ੍ਹਾਂ ਦੇ ਇੱਥੋਂ ਫਾਇਦੇ ਹੋਏ। ਹੋਰ ਵੀ ਸਾਡੇ ਨਾਲ ਵੀਰ ਗੱਲਬਾਤ ਕਰਨ ਲਈ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਸ਼ੁਭ ਨਾਮ ਆਪਣਾ?
ਬਾਈ ਜਸਵੰਤ ਸਿੰਘ ਜੀ।
ਅ, ਪਿੰਡ ਕਿਹੜਾ ਜੀ?
ਆਪਣਾ ਪਿੰਡ ਢੀਂਡਸਾ, ਜ਼ਿਲ੍ਹਾ ਫਿਰੋਜ਼ਪੁਰ ਜੀ।
ਅੱਛਾ, ਜ਼ਿਲ੍ਹਾ ਫਿਰੋਜ਼ਪੁਰ ਤੋਂ ਆਏ। ਕਿੰਨੇ ਕੁ ਟਾਈਮ ਤੋਂ ਤੁਸੀਂ ਆ ਡੇਰੇ ਨਾਲ ਜੁੜੇ ਹੋ?
ਬਾਈ ਜੀ ਹੋ ਗਿਆ ਸਾਨੂੰ ਦੋ ਸਾਲ ਦੇ ਕਰੀਬ ਹੋ ਗਏ ਜੀ।
ਅੱਛਾ, ਕੀ ਮੁਸ਼ਕਲਾਂ ਸੀਗੀਆਂ ਜਿਹੜੀਆਂ ਨੂੰ ਲੈ ਕੇ ਤੁਸੀਂ ਇੱਥੇ ਆਏ ਸੀ?
ਹਾਂਜੀ। ਸਾਨੂੰ ਬਹੁਤ ਸਮਾਂ ਹੋ ਗਿਆ ਸੀਗਾ ਜੀ, ਬੱਚੇ ਦੀ ਖਾਤਰ ਅਸੀਂ ਬਹੁਤ ਕੁਛ ਮੰਨ ਲਓ ਬਹੁਤ ਹਸਪਤਾਲਾਂ 'ਚ ਗਏ, ਰਮਾ ਸੋ ਸੋਫਟ ਹਸਪੀਟਲ ਲੁਧਿਆਣਾ, ਉੱਥੇ ਵੀ I F ਕਰਵਾਇਆ ਸੀਗਾ ਉਹਨਾਂ ਤੋਂ ਜੀ।
ਹਾਂਜੀ। ਅੱਛਾ ਅੱਛਾ।
ਉਹਨਾਂ ਨੇ ਦੋ ਵਾਰੀ I F ਕੀਤਾ, ਉਹ ਤੋਂ ਬਾਅਦ ਕੋਈ ਗੱਲ ਨਹੀਂ ਸਾਡੀ ਸੁਣੀ।
ਅੱਛਾ। ਅੱਛਾ।
ਤਕਰੀਬਨ ਉਹਨਾਂ ਨੇ ਚਾਰ ਪੰਜ ਲੱਖ ਰੁਪਈਆ ਲਿਆ।
ਅੱਛਾ।
ਉਹ ਤੋਂ ਬਾਅਦ ਉਹਨਾਂ ਨੇ ਕੋਈ ਗੱਲਬਾਤ ਨਹੀਂ ਸਾਡੀ ਸੁਣੀ। ਅਸੀਂ ਦੋ ਤਿੰਨ ਵਾਰੀ ਉਹਨਾਂ ਨਾਲ ਸੰਪਰਕ ਵੀ ਕੀਤਾ, ਪਰ ਉਹਨਾਂ ਨੇ ਸਾਡੀ ਕੋਈ ਫਰਿਆਦ ਨਹੀਂ ਸੁਣੀ।
ਠੀਕ ਹੈ।
ਉਸ ਤੋਂ ਬਾਅਦ ਸਾਨੂੰ ਬਾਬਾ ਰਾਜ ਰਾਜ ਜੀ ਦਾ ਕਿਸੇ ਨੇ ਸਾਡੀ ਮੰਨ ਲਓ ਮਾਮਾ ਜੀ ਦੀ ਲੜਕੀ ਸੀ, ਉਹਨਾਂ ਦਾ ਇੱਥੇ ਮੰਨ ਲਓ ਬਾਬਾ ਜੀ ਨਾਲ ਆਉਣਾ ਜਾਣਾ ਸੀਗਾ ਜੀ।
ਹਾਂਜੀ। ਠੀਕ ਹੈ।
ਠੀਕ ਹੈ ਜੀ। ਫਿਰ ਉਹਨਾਂ ਦੇ ਵੀ ਅੱਠ ਨੌ ਸਾਲ ਹੋ ਗਏ ਸੀਗੇ ਜੀ, ਬੱਚਾ ਨਹੀਂ ਸੀ ਹੋਇਆ।
ਠੀਕ ਹੈ।
ਫਿਰ ਉਹ ਗੱਦੀ ਮੰਨ ਲਓ ਬਾਬਾ ਰਾਜ ਜੀ ਦੀ ਗੱਦੀ ਤੋਂ ਉਹ ਬੱਚੇ ਨੂੰ ਮੰਨ ਲਓ
ਬੱਚੇ ਦਾਤ ਹੋਈ ਸੀ ਉਹਨੂੰ।
ਬੱਚੇ ਦੀ ਦਾਤ ਬਖਸ਼ੀ ਇੱਥੋਂ ਗੱਦੀ ਤੋਂ ਹੀ।
ਠੀਕ ਹੈ। ਠੀਕ ਹੈ।
ਉਹਨਾਂ ਨੇ ਫਿਰ ਸਾਨੂੰ ਦੱਸ ਪਾਈ ਜੀ।
ਠੀਕ ਹੈ।
ਅਤੇ ਫਿਰ ਅਸੀਂ ਇੱਥੇ ਆਉਣ ਲੱਗੇ ਜੀ। ਅਸੀਂ ਸੱਤ ਵੀਰਵਾਰਾਂ ਮੰਨ ਲਓ ਮੱਥਾ ਟੇਕਿਆ ਬਾਬਾ ਜੀ ਦੀ ਗੱਦੀ 'ਤੇ।
ਠੀਕ ਹੈ।
ਸਾਨੂੰ ਮਾਲਕ ਨੇ ਛੇਆਂ ਸੱਤਾਂ ਮਹੀਨਿਆਂ ਤੱਕ ਮੰਨ ਲਓ ਔਲਾਦ ਦੀ ਜਿਹੜੀ ਭੁੱਖ ਸੀ ਉਹ ਸਾਨੂੰ ਪੂਰੀ ਕਰਤੀ ਮਹਾਰਾਜ ਨੇ।
ਜਿਵੇਂ ਤੁਸੀਂ ਬਾਈ ਪਹਿਲਾਂ ਵੀ ਕਿਹਾ ਲੁਧਿਆਣੇ ਦੇ ਇੱਕ ਨਾਮੀ ਹਸਪੀਟਲ ਦਾ ਨਾਮ ਵੀ ਲਿਆ, ਉਸ ਤੋਂ ਇਲਾਵਾ ਤੁਸੀਂ ਫਿਰੋਜ਼ਪੁਰ ਦੇ ਵੀ ਹੋਰ ਅਨੇਕਾਂ ਹੀ ਹਸਪੀਟਲਾਂ 'ਚ ਗਏ ਹੋਵੋਗੇ।
ਹਾਂ
ਅੱਛਾ, ਉੱਥੇ ਕੀ ਕਿਹਾ ਜਾਂਦਾ ਸੀਗਾ ਤੁਹਾਨੂੰ?
ਹਾਂਜੀ ਬਾਈ ਜੀ। ਬਾਈ ਜੀ ਉਹਨਾਂ ਦੀਆਂ ਨਾ ਟਿਊਬਾਂ ਬਲੋਕ ਦੱਸਦੇ ਸੀਗੇ ਜੀ।
ਠੀਕ ਹੈ ਜੀ।
ਤਕਰੀਬਨ ਮੈਂ ਦੋ ਤਿੰਨ ਵਾਰੀ, ਇੱਕ ਵਾਰੀ ਇੱਥੋਂ ਮੁਕਤਸਰ ਤੋਂ ਹੀ ਇਲਾਜ ਕਰਵਾਇਆ ਸੀਗਾ।
ਠੀਕ ਹੈ ਜੀ।
ਇੱਥੇ ਹਸਪਤਾਲ ਦਾ ਮੈਨੂੰ ਨਾਮ ਭੁੱਲ ਗਿਆ ਚੇਤਾ, ਬੱਸ ਸਟੈਂਡ ਦੇ ਕੋਲੇ ਜੇ ਰਹਿ ਜਾਂਦਾ ਜੀ।
ਠੀਕ ਹੈ ਜੀ।
ਉਹਨਾਂ ਤੋਂ ਵੀ ਟਿਊਬਾਂ ਸਾਫ਼ ਕਰਵਾਈਆਂ, ਪਰ ਕੋਈ ਫਰਕ ਨਹੀਂ ਪਿਆ ਜੀ।
ਅੱਛਾ, ਤੇ ਇੱਥੇ ਕਿੰਨਾ ਟਾਈਮ ਲਗਾਤਾਰ ਆਉਣ ਨਾਲ ਜਿਹੜੀਆਂ ਤੁਹਾਡੀਆਂ ਸਮੱਸਿਆ ਦਾ ਹੱਲ ਹੋ ਗਿਆ ਸੀ?
ਹਾਂਜੀ। ਇੱਥੇ ਸਾਨੂੰ ਤਕਰੀਬਨ ਪੰਜ ਕੁ ਮਹੀਨਿਆਂ ਦੇ ਵਿੱਚ ਤਕਰੀਬਨ ਫਰਕ ਪੈ ਗਿਆ ਜੀ।
ਠੀਕ ਹੈ। ਜਿੱਦਾਂ ਪਹਿਲਾਂ ਵੀ ਅਸੀਂ ਗੱਲ ਕੀਤੀ ਸੀ ਬਾਈ ਨਾਲ, ਕੋਈ ਖਰਚੇ ਦੀ ਹਸਪੀਟਲਾਂ 'ਤੇ ਤੁਸੀਂ ਲੱਖਾਂ ਦੇ ਹਿਸਾਬ ਨਾਲ, ਇੱਥੇ ਤਾਂ ਮੈਨੂੰ ਲੱਗਦਾ ਹਜ਼ਾਰਾਂ ਨਾਲ ਵੀ ਨਹੀਂ ਲੱਗੇ ਹੋਣੇ।
ਹਾਂਜੀ। ਨਹੀਂ ਜੀ, ਇੱਥੇ ਤਾਂ ਜੋ ਆਪਣੇ ਮਨ ਦੀ ਸ਼ਰਧਾ ਜੀ ਉਹੀ ਆ, ਜੋ ਲੰਗਰ 'ਚ ਤੁਸੀਂ ਪਾ ਦਿਓ ਜੀ।
ਕੀ ਅਪੀਲ ਕੀ ਹੋਰ ਨਾ ਸੰਗਤਾਂ ਨੂੰ, ਜਿਵੇਂ ਦੁਖੀ ਅੱਜ ਕੱਲ੍ਹ ਕਹਿੰਦੇ ਆ ਨਾਨਕ ਦੁਖੀਆ ਸਭ ਸੰਸਾਰ ਦੁਖੀ, ਬਹੁਤ ਜ਼ਿਆਦਾ ਲੋਕ ਹਰ ਘਰ ਜਿਹਤੋਂ ਮਰਜ਼ੀ ਪੁੱਛ ਲਓ, ਕਿਸੇ ਦੇ ਬਿਮਾਰੀ ਹੈ, ਕਿਸੇ ਦੇ ਡੇਗਾ, ਕੋਈ ਇਸ ਤਰ੍ਹਾਂ ਤੁਹਾਡੇ ਵਾਂਗੂ ਕੋਈ ਪੁੱਤ ਨੂੰ ਰੋਈ ਜਾਂਦਾ ਜਾਂ ਕੋਈ ਕੋਈ ਬਾਹਰ ਜਾਣ ਲਈ ਤਰਸੀ ਜਾਂਦਾ, ਤੇ ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ?
ਆਪਾਂ ਸੰਗਤ ਨੂੰ ਇੱਕ ਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਬਾਬਾ ਰਾਜ ਦੀ ਗੱਦੀ 'ਤੇ ਇੱਕ ਵਾਰ ਜ਼ਰੂਰ ਆਓ ਜੀ, ਇੱਕ ਵਾਰੀ ਮਾਲਕ ਨਾਲ ਦਰਸ਼ਨ ਜ਼ਰੂਰ ਕਰੋ ਜੀ।
ਮਿਹਰਬਾਨੀ। ਤੁਸੀਂ ਸੁਣਿਆ ਹੀ ਹੋਊਗਾ ਆ ਬਾਈ ਤੋਂ ਵੀ, ਉਸ ਤੋਂ ਪਹਿਲਾਂ ਵੀ ਆਪਾਂ ਸਤਪਾਲ ਜੀ ਨੇ ਗੱਲ ਕੀਤੀ ਸੀਗੀ। ਇਸੇ ਤਰ੍ਹਾਂ ਅਸੀਂ ਹੋਰ ਵੀ ਜਿਹੜੇ ਲੋੜਵੰਦ ਭੈਣ ਭਰਾ ਜਿਹੜੇ ਦੁਖੀ ਆ ਵੀ ਉਹ ਇੱਕ ਵਾਰੀ ਬਾਬਾ ਰਾਜਾ ਜੀ ਨਾਲ ਆ ਕੇ ਜ਼ਰੂਰ ਸੰਪਰਕ ਕਰਨ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਦੱਸਿਆ ਜੇ ਕੋਈ ਬਾਹਲਾ ਲੋੜਵੰਦ ਆ ਤਾਂ ਉਹਨਾਂ ਨੂੰ ਇਕੱਲੇ ਸਮਾਨ 'ਤੇ ਜਿਹੜਾ ਉਹਨਾਂ ਦਾ ਜਿਹੜਾ ਇਲਾਜ ਕੀਤਾ ਜਾਊਗਾ। ਤੁਸੀਂ ਦੇਖ ਰਹੇ ਹੋ Daily Report TV, ਮੇਰੇ ਨਾਲ ਮੇਰਾ ਕੈਮਰਾਮੈਨ ਪਰਸਨ ਕੁਲਦੀਪ ਸਿੰਘ।